ਅੱਜ ਗੁਰਦਾਸਪੁਰ ਵਿੱਚ ਸ਼੍ਰੀ ਰਾਮ ਨਵਮੀ ਦੇ ਉਪਲਕਸ਼ ਤੇ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਆ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਵੱਡੀ ਗਿਣਤੀ ਵਿੱਚ ਜਿਹੜੇ ਸ਼ਰਧਾਲੂ ਜਿਹੜੇ ਆ ਜੀ, ਇਸ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋਏ ਨੇ ਔਰ ਉਤਸ਼ਾਹ ਬੜਾ ਦੇਖਣ ਨੂੰ ਮਿਲ ਰਿਹਾ, ਸਭ ਤੋਂ ਵੱਡੀ ਗੱਲ ਜਿਹੜੀ ਆ। ਸੋ ਸਾਡੇ ਨਾਲ ਗੱਲ ਕਰ ਲੈਣੇ, ਪ੍ਰਧਾਨ ਜੀ ਸਾਡੇ ਨਾਲ ਨੇ। ਡਾਕਟਰ ਸਾਹਿਬ, ਬਹੁਤ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਵਾ।
ਹਾਂਜੀ, ਦੇਖੋ ਜੀ, ਪਬਲਿਕ ਜਿਹੜੀ ਹੈ ਰਾਮ ਦੇ ਨਾਂ ਤੇ ਵੈਸੇ ਹੀ ਬਹੁਤ ਜ਼ਿਆਦਾ, ਇਸ ਕਰਕੇ ਪਬਲਿਕ ਵੈਸੇ ਹੀ ਉਤਾਵਲੀ ਹੋਈ ਦੀ ਸੀ ਵੀ ਰਾਮ ਦਾ ਕੰਮ ਆਏ ਤੇ ਅਸੀਂ।
ਸੋ ਭਗਵਾਨ ਰਾਮ ਦੇ ਇਸ ਕੰਮ ਵਿੱਚ ਹਰ ਕੋਈ ਸ਼ਾਮਲ ਹੋਇਆ ਵਾ ਔਰ ਉਤਸ਼ਾਹ ਦੀ ਗੱਲ ਕਰ ਰਹੇ ਆ, ਉਤਸ਼ਾਹ ਤਾਂ ਹੋਣਾ ਵੀ ਬਣਦਾ ਵਾ ਜੀ। ਭਗਵਾਨ ਰਾਮ ਦਾ ਕੰਮ ਹੋਵੇ ਤੇ ਲੋਕ ਨਾ ਪਹੁੰਚਣ, ਇਹ ਤਾਂ ਹੋ ਹੀ ਨਹੀਂ ਸਕਦਾ। ਸੋ ਵੱਡੀ ਗਿਣਤੀ 'ਚ ਸ਼ਹਿਰ ਵਾਸੀ ਪਹੁੰਚੇ ਨੇ ਔਰ ਇਸ ਸ਼ੋਭਾ ਯਾਤਰਾ ਵਿੱਚ ਜਿਹੜਾ ਵਾ ਜੀ ਭਗਵਾਨ ਦਾ ਨਾਮ ਲਿਆ ਜਾ ਰਿਹਾ ਵਾ ਜੀ। ਸੋ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸ਼ਹਿਰ ਦੀਆਂ ਜਿਹੜੀਆਂ ਸੰਸਥਾਵਾਂ ਵਾਂ, ਉਹ ਵੀ ਵੱਡੇ ਪੱਧਰ ਤੇ ਅੱਗੇ ਆਈਆਂ ਨੇ ਔਰ ਸਭ ਤੋਂ ਵੱਡੀ ਗੱਲ ਵੀ ਸਾਡੇ ਸ਼ਹਿਰ ਦੇ ਜਿਹੜੇ ਨੁਮਾਇੰਦੇ ਨੇ, ਉਹ ਅਗਾਂਹ ਹੋ ਕੇ ਜਿਹੜਾ ਜੀ ਆ ਹਿੱਸਾ ਲੈਂਦੇ ਨੇ। ਸੋ ਗੱਲਬਾਤ ਕਰ ਲੈਂਦੇ ਹਾਂ ਜੀ, ਵਿਧਾਇਕ ਸਾਡੇ ਨਾਲ ਨੇ। ਬੜਾ ਸਾਹਿਬ, ਅੱਜ ਉਤਸ਼ਾਹ ਬੜਾ ਦੇਖਣ ਨੂੰ ਮਿਲ ਰਿਹਾ ਜੀ।
ਸੋ ਸਭ ਤੋਂ ਪਹਿਲਾਂ ਤੇ ਜੋ ਕ੍ਰਿਸ਼ਨਾ ਮੰਦਿਰ ਤੋਂ ਸਾਰੇ ਪ੍ਰਬੰਧਕਾਂ ਨੇ, ਸ਼ਹਿਰ ਵਾਸੀਆਂ ਨੇ ਰਲ ਕੇ ਅੱਜ ਜੋ ਰਾਮਨਵਮੀ ਦੇ ਸਬੰਧ ਦੇ ਵਿੱਚ ਯਾਤਰਾ ਕੱਢੀ ਜਾ ਰਹੀ ਆ, ਔਰ ਸ਼ਹਿਰ ਦੀਆਂ ਪਰਿਕਰਮਾ ਕੀਤੀਆਂ ਜਾ ਰਹੀਆਂ। ਪ੍ਰਭੂ ਰਾਮਚੰਦਰ ਜੀ ਦੇ ਚਰਨਾਂ 'ਚ ਇਹ ਅਰਦਾਸ ਬੇਨਤੀ ਕਰਦੇ ਹਾਂ ਕਿ ਪ੍ਰਮਾਤਮਾ ਮਿਹਰ ਭਰਿਆ ਹੱਥ ਰੱਖੇ ਔਰ ਅਸੀਂ ਸਾਰੇ ਲੋਕ ਧਰਮਾਂ ਤੋਂ ਉੱਪਰ ਉੱਠ ਕੇ ਹਰ ਧਰਮ ਦਾ ਸਤਿਕਾਰ ਕਰਦੇ ਹੋਏ ਇੱਕ ਦੂਸਰੇ ਨਾਲ ਜਿਹੜੀ ਭਾਈਚਾਰਕ ਸਾਂਝ ਆ, ਉਹ ਇਸੇ ਤਰੀਕੇ ਨਾਲ ਬਣਾਈ ਰੱਖੀਏ ਔਰ ਸਾਰੇ ਰਲ ਮਿਲ ਕੇ ਇਹ ਯਾਤਰਾਵਾਂ ਦੇ ਵਿੱਚ ਅਸੀਂ ਸ਼ਾਮਲ ਹੁੰਦੇ ਆਏ ਹਾਂ ਤੇ ਹੁੰਦੇ ਰਹੀਏ। ਉਹ ਪ੍ਰਭੂ ਰਾਮ ਦੇ ਚਰਨਾਂ 'ਚ ਇਹੀ ਅਰਦਾਸ ਕਰਦੇ ਹਾਂ ਕਿ ਉਹ ਆਪਣਾ ਮਿਹਰ ਭਰਿਆ ਹੱਥ ਹਰ ਪਰਿਵਾਰ ਤੇ, ਹਰ ਬੱਚੇ ਤੇ, ਹਰ ਜਿਹੜਾ ਪੰਜਾਬ ਦਾ ਵਾਸੀ ਆ, ਉਹਨਾਂ ਤੇ ਰੱਖੇ ਔਰ ਅਸੀਂ ਰਲ ਕੇ ਇਸੇ ਤਰੀਕੇ ਦੇ ਨਾਲ ਪ੍ਰਭੂ ਦਾ ਗੁਣਗਾਨ ਸਾਰੇ ਰਲ ਮਿਲ ਕੇ ਸੰਗਤ ਦੇ ਰੂਪ 'ਚ ਜਿਹੜਾ ਕਰਦੇ ਰਹੀਏ। ਮੈਂ ਸਾਰਿਆਂ ਨੂੰ ਅੱਜ ਦੀ ਇਸ ਯਾਤਰਾ ਦੀ ਤੇ ਖਾਸ ਤੌਰ ਪ੍ਰਬੰਧਕਾਂ ਦਾ, ਉਹਨਾਂ ਨੂੰ ਵਧਾਈ ਦਿੰਦਾ, ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਹਜ਼ਾਰਾਂ ਦੀ ਗਿਣਤੀ 'ਚ ਲੋਕ ਜਿਹੜੇ ਆ ਇਸ ਯਾਤਰਾ 'ਚ ਸ਼ਮੂਲੀਅਤ ਕਰ ਰਹੇ ਆ।
ਸੋ ਦੇਖੋ, ਗੱਲਬਾਤ ਕਰ ਰਹੇ ਸੀ ਜੀ, ਵਿਧਾਇਕ ਜੀ ਸਾਡੇ ਨਾਲ ਸੀ। ਸੋ ਵੱਡੀ ਗਿਣਤੀ ਵਿੱਚ ਜਿਹੜੇ ਆ ਜੀ ਸ਼ਰਧਾਲੂ ਜਿਹੜੇ ਪਹੁੰਚੇ ਨੇ ਔਰ ਮਹਾਰਾਜ ਦਾ ਆਸ਼ੀਰਵਾਦ ਲਿਆ ਜਾ ਰਿਹਾ ਔਰ ਸ਼ੋਭਾ ਯਾਤਰਾ ਦਾ ਉਤਸ਼ਾਹ ਬੜਾ ਦੇਖਣ ਨੂੰ ਮਿਲ ਰਿਹਾ ਜੀ। ਸੋ ਹੋਰ ਵੀ ਜਿਹੜੇ ਆਯੋਜਕ ਨੇ, ਸਾਰਿਆਂ ਨਾਲ ਗੱਲਬਾਤ ਕਰਾਂਗੇ ਔਰ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਜੀ। ਅਲੱਗ-ਅਲੱਗ ਰਾਜਨੀਤਿਕ ਪਾਰਟੀਆਂ ਜਿਹੜੀਆਂ ਜੀ ਉਹਨਾਂ ਦੇ ਅਹੁਦੇਦਾਰ ਪਹੁੰਚੇ ਨੇ, ਸੋ ਗੱਲਬਾਤ ਕਰ ਲੈਣੇ ਆ। ਭਾਜੀ, ਅੱਜ ਉਤਸ਼ਾਹ ਬੜਾ ਦੇਖਣ ਨੂੰ ਮਿਲ ਰਿਹਾ ਭਾਜੀ।
ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦੇਣਾ ਚਾਹੁੰਦਾ ਵਾਂ। ਦੂਸਰੀ ਗੱਲ ਹੈ ਕਿ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਇਹ ਸ਼ੋਭਾ ਯਾਤਰਾ ਦੇ ਨਾਲ ਜਿੱਥੇ ਆਪਸੀ ਭਾਈਚਾਰੇ ਦਾ ਸਬੂਤ ਮਿਲਦਾ ਹੈ, ਉੱਥੇ ਸ਼ਹਿਰ ਵਾਸੀ 'ਚ ਬੜਾ ਵੱਡਾ ਇੱਕ ਜੋਸ਼ ਹੈ ਕਿ ਅਸੀਂ ਇਸ ਯਾਤਰਾ ਵਿੱਚ ਸ਼ਾਮਿਲ ਹੋ ਕੇ ਸ਼ਹਿਰ ਦੇ ਨਾਲ ਨਾਲ ਜਿਹੜੀ ਯਾਤਰਾ ਨਿਕਲ ਰਹੀ ਹੈ, ਇਹਦੇ ਲੋਕਾਂ ਨੂੰ ਦਰਸ਼ਨ ਕਰਾਈਏ। ਬੜਾ ਧੰਨਵਾਦੀ ਹਾਂ ਮੈਂ ਸਾਰੇ ਇਸ ਸੰਗਠਨ ਦਾ, ਜਿਨ੍ਹਾਂ ਦੇ ਉਪਰਾਲਾ ਸਦਕਾ ਸਭ ਜਿਹੜੇ ਨੇ ਉਹ ਲੋਕ ਇਸ ਹਿੱਸਾ ਬਣ ਕੇ ਇਹਦਾ ਆਨੰਦ ਇੱਕ ਤਿਉਹਾਰ ਵਾਂਗੂ ਮਨਾ ਰਹੇ ਨੇ ਸ਼ੋਭਾ ਯਾਤਰਾ ਨੂੰ। ਤੇ ਮਹਾਰਾਜ ਜੀ ਪੰਡੋਰੀ ਵਾਲੇ ਆਏ ਸੀ ਪਹਿਲਾਂ, ਉਹਨਾਂ ਨੇ ਸ਼ੁਰੂ ਕਰਵਾ ਕੇ ਬਾਅਦ ਵਿੱਚ ਲੁਧਿਆਣੇ ਚਲੇ ਗਏ ਹੋਣਗੇ। ਔਰ ਬਹੁਤ ਵਡਭਾਗਾ ਮਹਿਸੂਸ ਕਰ ਰਿਹਾ ਮੈਂ ਖੁਦ ਇਸ ਸ਼ੋਭਾ ਯਾਤਰਾ ਦਾ ਹਿੱਸਾ ਬਣ ਕੇ, ਤੇ ਸ਼ਹਿਰ ਵਾਸੀਆਂ ਨੂੰ ਮੈਂ ਵਧਾਈ ਵੀ ਦਿੰਦਾ ਜੀ ਇਸ ਗੱਲ ਦੀ।
ਸੋ ਇਹ ਗੱਲਾਂ ਬਾਤਾਂ ਕਰ ਰਹੇ ਹਾਂ ਜੀ। ਸੋ ਵੱਡੀ ਗਿਣਤੀ ਜਿਹੜੇ ਆ ਜੀ ਸਾਡੇ ਸ਼ਹਿਰ ਵਾਸੀ ਸ਼ਾਮਲ ਹੋਏ ਨੇ ਔਰ ਅਲੱਗ-ਅਲੱਗ ਰਾਜਨੀਤਿਕ ਪਾਰਟੀਆਂ ਦੇ ਅਹੁਦੇਦਾਰ ਵੀ ਸ਼ਾਮਲ ਹੋਏ ਨੇ।
ਸੋ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਸੀ ਵੀ ਅਲੱਗ-ਅਲੱਗ ਜਿਹੜੇ ਆ ਜੀ ਸਾਡੇ ਸ਼ਹਿਰ ਦੇ ਸਿਆਸਤਦਾਨ ਹੋਣ, ਚਾਹੇ ਕੋਈ ਸੰਸਥਾ ਹੋਵੇ, ਹਰੇਕ ਵਰਗ ਜਿਹੜਾ ਇੱਥੇ ਪਹੁੰਚਿਆ ਸ਼ਾਹ। ਸੋ ਗੱਲਬਾਤ ਕਰ ਲੈਂਦੇ ਆ ਸੋਨੀ ਜੀ ਨਾਲ। ਸੋਨੀ ਜੀ, ਵੱਡੀ ਗਿਣਤੀ ਜਿਹੜਾ ਅੱਜ ਲੋਕ ਜਿਹੜੇ ਪਹੁੰਚੇ ਨੇ ਔਰ ਭਗਵਾਨ ਰਾਮ ਦਾ ਨਾਮ ਜਿਹੜਾ ਜਪਿਆ ਜਾ ਰਿਹਾ ਜੀ।
ਜੈ ਸ਼ੰਕਰ ਜੀ ਕੀ ਜੈ ਭੋਲੇਨਾਥ। ਅੱਜ ਸ਼੍ਰੀ ਰਾਮਨਵਮੀ ਮਹੋਤਸਵ ਕਮੇਟੀ ਜੋ ਹੈ, ਉਹਨਾਂ ਨੇ ਬਹੁਤ ਹੀ ਬਹੁਤ ਹੀ ਭਵਯ ਆਯੋਜਨ ਕੀਤਾ ਹੈ ਗੁਰਦਾਸਪੁਰ ਦੇ ਵਿੱਚ। ਭਗਵਾਨ ਰਾਮ ਦੀ ਜੋ ਸਾਡੀ ਰਾਮ ਨਵਮੀ ਆਣੀ ਹੈ, ਉਹਦੇ ਸੰਬੰਧ ਦੇ ਵਿੱਚ ਡਾਕਟਰ ਗੋਪਾਲ ਜੀ ਨੇ ਇੱਕ ਪ੍ਰੋਮਿਸ ਕੀਤਾ ਸੀਗਾ ਕਿ ਅੱਜ ਦਾ ਜਿਹੜਾ ਆਯੋਜਨ ਹੈ ਬਹੁਤ ਹੀ ਭਵਯ ਹੋਏਗਾ ਔਰ ਉਹ ਸੱਚਾਈ ਹੈ। ਬਹੁਤ ਵੱਡੀ ਸੰਖਿਆ ਦੇ ਵਿੱਚ ਜੋ ਇੱਥੇ ਲੋਕ ਵਿਰਾਜਮਾਨ ਹੋਏ ਨੇ, ਜੋ ਇਹਦੇ ਵਿੱਚ ਸੰਮਿਲਿਤ ਹੋਏ ਨੇ। ਉਸ ਤੋਂ ਬਾਅਦ ਸਾਡੇ ਪੰਡੋਰੀ ਵਾਲੇ ਮਹਾਰਾਜ ਉਹ ਆਏ ਨੇ, ਉਹਨਾਂ ਨੇ ਜੋ ਪ੍ਰਵਚਨ ਕੀਤੇ ਆ ਉਹ ਚਾਰ ਚੰਨ ਲੱਗੇ ਨੇ। ਤੇ ਸੋ ਸਾਡਾ ਇਹ ਜੋ ਸਨਾਤਨ ਦਾ ਪਰਚਮ ਹੈ ਉਹ ਇਸ ਤਰ੍ਹਾਂ ਹੀ ਬਸ ਲਹਿਰਾਉਂਦਾ ਰਹੇ। ਅਸੀਂ ਸ਼ੁਭਕਾਮਨਾਵਾਂ ਦਿੰਦੇ ਹਾਂ ਸਾਡੇ ਗੁਰਦਾਸਪੁਰ ਨੂੰ ਔਰ ਤੁਹਾਡੇ ਮਾਧਿਅਮ ਦੇ ਨਾਲ ਇਹ ਵੀ ਇੱਕ ਅਪੀਲ ਕਰਦੇ ਹਾਂ ਕਿ ਅੱਜ ਮੋਹਨ ਭਾਗਵਤ ਜੀ ਨੇ, ਮੈਂ ਦੇਖਿਆ ਕੱਲ ਉਹਨਾਂ ਦੀ ਸਪੀਚ, ਉਹਨਾਂ ਨੇ ਵਿੱਚ ਕਿਹਾ ਹੈ ਕਿ ਸਾਰੇ ਸਨਾਤਨੀਆਂ ਨੂੰ ਇਕਜੁੱਟ ਹੋ ਕੇ ਸਮਾਜ ਲਈ ਕੰਮ ਕਰਨਾ ਚਾਹੀਦਾ, ਹਿੰਦੂਤਵ ਲਈ ਕੰਮ ਕਰਨਾ ਚਾਹੀਦਾ। ਤਾਂ ਸੋ ਇੱਕ ਇੰਨੇ ਵੱਡੇ ਅਗਰ ਵਿਅਕਤੀ ਨੇ ਕਿਹਾ ਤੇ ਗੱਲ ਮੰਨ ਲੈਣੀ ਚਾਹੀਦੀ ਹੈ। ਗੁਰਦਾਸਪੁਰ ਦੇ ਵਿੱਚ ਜਿੰਨੇ ਵੀ ਹਿੰਦੂ ਸੰਗਠਨ ਨੇ, ਇੱਕ ਦੂਜੇ ਦੇ ਸਹਿਯੋਗ ਦੇ ਨਾਲ ਸਨਾਤਨ ਦਾ ਪਰਚਮ ਜੋ ਹੈ ਹੋਰ ਉੱਚਾ ਕਰਨ ਦਾ ਪ੍ਰਯਾਸ ਕਰੋ, ਤਾਂ ਕਿ ਸਾਡਾ ਜਿਹੜਾ ਸਾਨੂੰ ਕਿਸੇ ਨੂੰ ਮਤਲਬ ਕਿ ਇਹ ਦੇਖਣ ਦੀ ਲੋੜ ਨਾ ਪਵੇ ਕਿ ਸਾਨੂੰ ਕੋਈ ਨੀਵਾਂ ਦਿਖਾ ਸਕਦਾ ਹੈ। ਅਸੀਂ ਸਭ ਤੋਂ ਉੱਪਰ ਆ, ਸਾਡਾ ਦੇਸ਼ ਹੈ ਔਰ ਸਾਡੇ ਨਾਲ ਹੀ ਇਹ ਜਿਹੜਾ ਭਾਰਤ ਵਰਸ਼ ਦਾ ਨਾਮ ਹੈ। ਤਾਂ ਸੋ ਉਹਨੂੰ ਬਚਾਉਣ ਵਾਸਤੇ ਸਾਨੂੰ ਇਕਜੁੱਟ ਹੋਣਾ ਬਹੁਤ ਜ਼ਰੂਰੀ ਹੈ ਔਰ ਇਹੋ ਜਿਹੇ ਭਵਯ ਆਯੋਜਨ ਜੋ ਹੈ ਹੁੰਦੇ ਰਹਿਣ ਤੋਂ ਸ਼ਰਮਾ ਜੀ ਐਸਾ ਹੀ ਸਾਡੇ ਨਾਲ ਪਿਆਰ ਬਣਾ ਕੇ ਰੱਖਣ। ਧੰਨਵਾਦ, ਜੈ ਸ਼ੰਕਰ ਜੀ।
ਜੈ ਸ਼੍ਰੀ ਰਾਮ। ਸੋ ਦੇਖੋ, ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਜੀ। ਵੱਡੀ ਗਿਣਤੀ 'ਚ ਜਿਹੜੇ ਇਸ ਤਰ੍ਹਾਂ ਤੁਹਾਨੂੰ ਦੱਸ ਰਿਹਾ ਵੀ ਸ਼ਹਿਰ ਵਾਸੀ ਪਹੁੰਚੇ ਨੇ, ਭਗਵਾਨ ਦਾ ਨਾਮ ਲਿਆ ਜਾ ਰਿਹਾ ਵਾ। ਉਹ ਸਾਡੇ ਸ਼ਹਿਰ ਦੀਆਂ ਸੰਸਥਾਵਾਂ ਹੋਣ, ਚਾਹੇ ਸਾਡੇ ਸ਼ਹਿਰ ਦੇ ਸਿਆਸਤਦਾਨ ਹੋਣ, ਸਾਰੇ ਇੱਕ ਮੰਚ ਤੇ ਇਕੱਠੇ ਹੋ ਜਾਂਦੇ ਆ ਜੀ। ਇਹ ਸਭ ਤੋਂ ਵੱਡੀ ਗੱਲ ਆ। ਔਰ ਇੱਕ ਮੰਚ ਤੇ ਇਕੱਠੇ ਹੋ ਕੇ ਜਿਹੜੇ ਆ ਜੀ ਭਗਵਾਨ ਦਾ ਨਾਮ ਲਿਆ ਜਾਂਦਾ ਵਾ। ਇਹ ਸਭ ਤੋਂ ਵੱਡਾ ਜਿਹੜਾ ਇੱਕ ਮੈਸੇਜ, ਵਧੀਆ ਮੈਸੇਜ ਜਿਹੜਾ ਗੁਰਦਾਸਪੁਰ ਜਾਂਦਾ ਵਾ ਜੀ। ਸੋ ਹੋਰ ਵੀ ਕੋਈ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ।
ਸੋ ਭਗਵਾਨ ਰਾਮ ਜੀ ਦੀ ਇਸ ਵਿਸ਼ਾਲ ਸ਼ੋਭਾ ਯਾਤਰਾ ਵਿੱਚ ਜਿਹੜਾ ਵਾ ਜੀ ਰਸਤੇ ਵਿੱਚ ਵੀ ਜਗ੍ਹਾ ਜਗ੍ਹਾ ਤੇ ਸਵਾਗਤ ਕੀਤਾ ਜਾ ਰਿਹਾ। ਸੋ ਡਾਕਖਾਨੇ ਚੌਂਕ ਵਿੱਚ ਜਿਹੜਾ ਵਾ ਜੀ ਭਰਵਾਂ ਸਵਾਗਤ ਕੀਤਾ ਗਿਆ ਵਾ। ਸੋ ਗੱਲਬਾਤ ਕਰ ਲੈਂਦੇ ਆ। ਭਾਜੀ, ਉਤਸ਼ਾਹ ਬੜਾ ਦੇਖਣ ਨੂੰ ਮਿਲ ਰਿਹਾ ਔਰ ਜਗ੍ਹਾ ਜਗ੍ਹਾ ਤੇ ਜਿਹੜਾ ਵਾ ਜੀ ਸ਼ੋਭਾ ਯਾਤਰਾ ਦਾ ਸਵਾਗਤ ਕੀਤਾ ਜਾ ਰਿਹਾ ਅੱਜ।
ਸਰ, ਜਿੱਦਾਂ ਕਿ ਸਾਰਿਆਂ ਨੂੰ ਪਤਾ ਹੀ ਹੈ, ਭਗਵਾਨ ਸ਼੍ਰੀ ਰਾਮ ਜੀ ਦੇ ਜਨਮ ਉਤਸਵ ਦੇ ਉੱਪਰ ਅੱਜ ਜਿਹੜੀ ਹੈ ਸ਼ੋਭਾ ਯਾਤਰਾ ਗੁਰਦਾਸਪੁਰ ਸ਼ਹਿਰ ਦੇ ਵਿੱਚ ਨਿਕਲ ਰਹੀ ਹੈ। ਤੁਸੀਂ ਦੇਖਿਆ ਹੈ ਕਿ ਕਿੰਨੀ ਸੰਗਤ, ਭਾਰੀ ਤਾਦਾਦ ਦੇ ਵਿੱਚ ਸੰਗਤ ਹੈ। ਜਗ੍ਹਾ ਜਗ੍ਹਾ ਜਿਹੜਾ ਸ਼ਹਿਰ ਦੇ ਵਿੱਚ ਉਹਦੇ ਸਵਾਗਤ ਵਾਸਤੇ ਲੰਗਰ ਲੱਗੇ ਆ, ਕਿਤੇ ਛਬੀਲ ਲੱਗੀ ਹੈ। ਇੱਥੇ ਵੀ ਸਾਡਾ ਭਾਰਤ ਵਿਕਾਸ ਪਰਿਸ਼ਦ ਸਿਟੀ ਬ੍ਰਾਂਚ ਨੇ ਇੱਥੇ ਸਵਾਗਤ ਕਰਨ ਦਾ ਉਪਰਾਲਾ ਕੀਤਾ ਵਾ, ਜਿੱਥੇ ਅਸੀਂ ਲੱਸੀ ਦਾ, ਦੁੱਧ ਸੋਡੇ ਦਾ ਤੇ ਜਲ ਜੀਰੇ ਦਾ ਜਿਹੜਾ ਪਾਣੀ ਦਾ ਜਿਹੜਾ ਵਿਤਰਨ ਵਾਸਤੇ ਲਗਾਇਆ ਹੈਗਾ ਵਾ। ਸਾਡੀ ਸੰਸਥਾ ਹਮੇਸ਼ਾ ਤੋਂ ਹੀ ਜਿਹੜਾ ਕੋਈ ਵੀ ਸ਼ੋਭਾ ਯਾਤਰਾ ਨਿਕਲਦੀ ਹੈ, ਨਗਰ ਕੀਰਤਨ ਨਿਕਲਦਾ, ਅਸੀਂ ਸੰਗਤ ਦੇ ਵਾਸਤੇ ਕੋਈ ਨਾ ਕੋਈ ਪ੍ਰਸ਼ਾਦ ਦਾ ਅਰੇਂਜਮੈਂਟ ਕਰੀਦਾ। ਅੱਜ ਵੀ ਸਾਡੀ ਸੰਸਥਾ ਵੱਲੋਂ ਸਾਡੇ ਮੈਂਬਰ ਤੁਸੀਂ ਦੇਖ ਰਹੇ ਹੋ ਕਿੰਨੇ ਸੇਵਾ ਦੇ ਵਿੱਚ ਲੱਗੇ ਦੇ ਆ, 25-30 ਮੈਂਬਰ ਲੱਗੇ ਆ। ਉਹਦੇ ਵਾਸਤੇ ਵੀਨੂ ਜੀ ਦਾ ਵੀ ਧੰਨਵਾਦ ਹੈ, ਜਿਨ੍ਹਾਂ ਨੇ ਆਪਣੀ ਦੁਕਾਨ ਦੇ ਅੱਗੇ ਸਾਨੂੰ ਇਹ ਉਪਰਾਲਾ ਕਰਨ ਦਾ ਮੌਕਾ ਦਿੱਤਾ ਵਾ। ਇਹ ਸਾਡੇ ਮੈਂਬਰ ਵੀ ਹੈ, ਇਹਨਾਂ ਦਾ ਵੀ ਯੋਗਦਾਨ ਹੈ। ਮੈਂ ਦੁਬਾਰਾ ਤੋਂ ਆਪਣੀ ਸਾਰੀ ਸੰਸਥਾ ਦੇ ਸਾਰੇ ਮੈਂਬਰਾਂ ਦਾ ਧੰਨਵਾਦ ਕਰਨਾ ਔਰ ਸ਼ਹਿਰ ਵਾਸੀਆਂ ਨੂੰ ਆਪਣੀ ਸੰਸਥਾ ਵੱਲੋਂ ਰਾਮਨੌਮੀ ਦੇ ਉਪਲਕਸ਼ ਦੇ ਵਿੱਚ ਲੱਖ ਲੱਖ ਵਧਾਈ ਦਿੰਦਾ ਵਾਂ। ਜੈ ਸ਼੍ਰੀ ਰਾਮ।
ਦੇਖੋ ਜੀ, ਭਾਰਤ ਵਿਕਾਸ ਪਰਿਸ਼ਦ ਅਤੇ ਵਿਨੂ ਜੀ ਵੱਲੋਂ ਜਿਹੜਾ ਵਾ ਜੀ ਬਾਬਾ ਲਾਲ ਜੀ ਦੇ ਸੇਵਕਾਂ ਵੱਲੋਂ, ਇਹਨਾਂ ਵੱਲੋਂ ਇਕੱਠੇ ਤੌਰ ਤੇ ਜਿਹੜਾ ਅਨੇਕਾਂ ਉਪਰਾਲੇ ਕੀਤੇ ਜਾਂਦੇ ਨੇ। ਸੋ ਅੱਜ ਵੀ ਇਹਨਾਂ ਵੱਲੋਂ ਜਿਹੜਾ ਜੀ ਵੱਡੀ ਪਹਿਲ ਕੀਤੀ ਗਈ ਹੈ। ਵਿਨੂ ਜੀ, ਵੈਸੇ ਅਸੀਂ ਦੇਖਦੇ ਹਾਂ ਵੀ ਜਿੰਨੇ ਵੀ ਦਿਨ ਤਿਉਹਾਰ ਹੁੰਦੇ ਆ, ਜੋ ਵੀ ਕੋਈ ਫੰਕਸ਼ਨ ਹੁੰਦਾ ਵਾ, ਤੁਹਾਡੀ ਸੰਸਥਾ ਵੱਲੋਂ ਅਗਾਂਹ ਹੋ ਕੇ ਸੇਵਾ ਕੀਤੀ ਜਾਂਦੀ ਭਾਜੀ।
ਜੈ ਸ਼੍ਰੀ ਬਾਬਾ ਲਾਲ ਜੀ, ਜੈ ਸ਼੍ਰੀ ਰਾਮ। ਸਾਡੇ ਡਾਕਖਾਨਾ ਲੰਗਰ ਕਮੇਟੀ ਵੱਲੋਂ ਹਰ ਵੇਲੇ ਜਿਹੜੀ ਵੀ ਕੋਈ ਸ਼ੋਭਾ ਯਾਤਰਾ ਨਿਕਲਦੀ ਹੈ ਜਾਂ ਕੋਈ ਵੀ ਧਾਰਮਿਕ ਸੰਸਥਾ ਜਾਂ ਧਾਰਮਿਕ ਸੰਮੇਲਨ ਹੁੰਦਾ, ਉਹਦੇ ਵਿੱਚ ਸਾਡੇ ਵੱਲੋਂ ਜੋ ਵੀ ਵੱਧ ਤੋਂ ਵੱਧ ਯੋਗਦਾਨ ਹੁੰਦਾ, ਉਹ ਪਾਉਂਦੇ ਹਾਂ। ਅੱਜ ਵੀ ਰਾਮ ਨਵਮੀ ਦੀ ਸ਼ੋਭਾ ਯਾਤਰਾ ਜੀ ਨਿਕਲ ਰਹੀ ਹੈ ਤੇ ਉਹਦੇ ਵਾਸਤੇ ਵੀ ਅਸੀਂ ਆਪਣੇ ਡਾਕਖਾਨਾ ਚੌਂਕ ਲੰਗਰ ਕਮੇਟੀ ਔਰ ਭਾਰਤ ਵਿਕਾਸ ਪਰਿਸ਼ਦ ਵੱਲੋਂ ਇੱਕ ਸਾਂਝੇ ਤੌਰ ਦੇ ਉੱਪਰ ਉਪਰਾਲਾ ਕੀਤਾ ਤੇ ਇਹ ਛਬੀਲ ਵਗੈਰਾ ਲਗਾਈ ਹੈ ਜਾਂ ਤਾਂ ਕਿ ਜਿਹੜੀ ਸ਼ਰਧਾਲੂ ਜਿਹੜੇ ਵੀ ਆਪਣੇ ਹੈਗੇ ਨੇ, ਉਹਨਾਂ ਵਾਸਤੇ ਥੋੜ੍ਹਾ ਜਿਹਾ ਉਪਰਾਲਾ ਹੈਗਾ।
ਸਮੇਂ ਦੀ ਲੋੜ ਵੀ ਹੈ ਜੀ, ਚਾਹੀਦਾ ਵੀ ਹੈ ਵਾ ਕਿਤੇ ਨਾ ਕਿਤੇ। ਸਾਡਾ ਫਰਜ਼ ਬਣਦਾ ਵਾ ਵੀ ਇਦਾਂ ਦੇ ਉਪਰਾਲੇ ਅਸੀਂ ਕਰੀਏ ਔਰ ਰਸਤਾ ਵੀ ਜਗ੍ਹਾ ਜਗ੍ਹਾ ਤੇ ਸਵਾਗਤ ਕੀਤਾ ਜਾਵੇ ਜੀ। ਸੋ ਇਹ ਵੱਡੀ ਗਿਣਤੀ ਵਿੱਚ ਜਿਹੜਾ ਵਾ ਜੀ ਉਤਸ਼ਾਹ ਦੇਖਣ ਨੂੰ ਮਿਲਦਾ ਵਾ ਔਰ ਡਾਕਖਾਨਾ ਚੌਂਕ ਵੀ ਜਿਹੜਾ ਵਾ ਜੀ ਭਰਵਾਂ ਸਵਾਗਤ ਜਿਹੜਾ ਕੀਤਾ ਗਿਆ ਵਾ।